ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਬਾਜਾਖਾਨਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ ਦੇ ਵਿੱਚੋਂ ਆ। ਸਰਪੰਚ ਵੀਰ ਸਿੰਘ ਡੇਅਰੀ ਫਾਰਮ, ਜਿੱਥੇ ਅੱਜ ਇਹ ਵੀਡੀਓ ਬਣਾ ਰਹੇ ਆ। ਅੱਜ ਤੁਹਾਨੂੰ ਪੰਜ ਮੱਝਾਂ ਦਿਖਾਉਣੀਆਂ ਤੇ ਵੈਸੇ ਬਹੁਤ ਵੀਡੀਓ ਬਣਾਈ ਦੀਆਂ ਤੇ ਹਰੇਕ ਵਾਰ ਇਹ ਦੱਸੀਦਾ ਵੀ ਇੱਥੇ ਨਗ ਬਹੁਤ ਹੁੰਦੇ ਆ ਵਿਕਰੀ ਵਾਲੇ, ਹਰ ਟਾਈਮ ਜਿਹੜੇ ਮੌਜੂਦ ਰਹਿੰਦੇ ਆ। ਪੰਜ ਮੱਝਾਂ ਅੱਜ ਦੀ ਇਸ ਵੀਡੀਓ ਦੌਰਾਨ ਤੁਹਾਨੂੰ ਦਿਖਾਊਂਗਾ, ਜਿਹਦੇ ਚੋਂ ਤਿੰਨ ਸੂਈਆਂ ਵੀਆਂ ਤੇ ਦੋ ਹਜੇ ਗੱਭਣ ਹੈ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ, ਜਿਹਨੂੰ ਜਿਹੜਾ ਨਗ ਚੰਗਾ ਲੱਗਿਆ ਉਹਦੀ ਤਸੱਲੀ ਤੁਸੀਂ ਆ ਕੇ ਕਰਨੀ ਹੈ। ਨੰਬਰ ਸਕਰੀਨ ਉੱਤੇ ਚੱਲੂਗਾ, ਇਸ ਤੇ ਤੁਸੀਂ ਕਾਲ ਕਰੋਗੇ। ਡਿਟੇਲ ਅੱਜ ਆਪਾਂ ਨੂੰ ਸੰਦੀਪ ਬਾਈ ਇਹਨਾਂ ਦੀ ਦੇਊਗਾ। ਸੋ ਕੱਲੀ ਕੱਲੀ ਮੱਝ ਬਾਰੇ ਜਾਣਕਾਰੀ ਲੈ ਕੇ ਨਾਲ ਤੁਹਾਨੂੰ ਇਹ ਤੋਰ ਕੇ ਦਿਖਾਉਂਦੇ ਜਾਵਾਂਗੇ। ਬਾਕੀ ਕਿਉਂਕਿ ਪੁਰਾਣਾ ਵਪਾਰ ਹੈ ਤੇ ਬਹੁਤ ਸਾਰੇ ਵੀਰ ਇਹਨਾਂ ਨਾਲ ਜੁੜੇ ਹੋਏ ਆ, ਕੁਝ ਵੀਰ ਇੱਥੇ ਇਹਨਾਂ ਤੋਂ ਪਸ਼ੂ ਖਰੀਦਣ ਵਾਸਤੇ ਵੀ ਆਏ ਆ। ਆਪਾਂ ਵੀਡੀਓ ਦੌਰਾਨ ਹੀ ਇਹਨਾਂ ਨਾਲ ਵੀ ਗੱਲਾਂ ਬਾਤਾਂ ਕੁਝ ਕੁ ਕਰਾਂਗੇ। ਬਾਕੀ ਪਸ਼ੂ ਜਿਹੜੇ ਉਹ ਸਾਰੇ ਤੁਹਾਨੂੰ ਇਹ ਦਿਖਾ ਦੇਣੇ ਆ, ਨਾਲ ਹੀ ਤੁਹਾਨੂੰ ਤੋਰ ਕੇ ਦਿਖਾਉਂਦੇ ਜਾਵਾਂਗੇ। ਆਓ ਮਿਲਦੇ ਆ ਬਾਈ ਨੂੰ ਤੇ ਕਰਦੇ ਆ ਗੱਲਬਾਤ ਮੱਝਾਂ ਬਾਰੇ। ਸੰਦੀਪ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸੰਦੀਪ, ਅੱਜ ਪੰਜ ਨਗ ਆਪਾਂ ਦਿਖਾ ਰਹੇ ਆ ਬਾਈ।
ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਜਿਹੜੀ ਝੋਟੀ ਹੈ, ਕਿੰਨਵਾਂ ਸੂਆ ਸੂਈ ਹੈ ਤੇ ਕਦੋਂ ਦੀ ਸੂਈ ਵੀ ਹੈ?
ਇਹ ਦੂਜਾ ਸੂਆ ਜੀ ਤੇ ਸੂਈ ਨੂੰ ਇਹਨੂੰ ਹੋ ਗਏ ਹੋਣਗੇ ਅੱਜ 12-13 ਦਿਨ।
ਹੁਣ ਦੁੱਧ ਕਿੰਨਾ ਹੋਊਗਾ ਜਿਹੜਾ ਭਰਾ ਚੋ ਸਕਦਾ?
ਹੁਣ ਇਹਦੇ ਹੇਠਾਂ ਇਸ ਟਾਈਮ 15 ਕਿਲੋ ਦੁੱਧ ਨੈਟ ਆ ਕੰਡੇ ਵਾਲਾ।
15 ਲੀਟਰ ਦੁੱਧ ਇਸ ਟਾਈਮ ਹਾਜ਼ਰ ਹੈ।
ਹਾਂਜੀ ਹਾਂਜੀ।
ਠੀਕ ਹੈ, ਰੇਟ ਬਾਈ ਦੱਸਾਂਗੇ ਜਾਂ ਫੋਨ ਤੇ ਰਹਿਣਗੇ?
ਰੇਟ ਫੋਨ ਤੇ ਜੀ।
ਤੋਰ ਗਏ ਇਹਨੂੰ ਆਪਾਂ।
ਹਾਂਜੀ।
ਦੋਸਤੋ, ਪਹਿਲੇ ਨੰਬਰ ਤੇ ਦੇਖੋ, ਦੂਜਾ ਸੂਆ, 15 ਲੀਟਰ ਦੁੱਧ ਅੱਜ ਹਾਜ਼ਰ ਹੈ।
ਆਹ ਤੋਰ ਦੇ।
ਜਿਹੜਾ ਮਰਜ਼ੀ ਭਰਾ ਇੱਥੇ ਚੋ ਲਿਓ, ਕਿਉਂਕਿ ਇਹਨਾਂ ਦੀ ਸੇਵਾ ਦੇ ਉੱਤੇ ਇਹਨਾਂ ਤੁਹਾਨੂੰ ਦੇ ਆਈ ਹੈ।
6 ਦੰਦ ਆ ਜੀ ਇਹ।
ਠੀਕ ਹੈ, ਦੰਦੋਂ
ਤੇ ਚਵਾਈ ਚ ਵੀ ਬਹੁਤ ਚੰਗੀ ਹੈ ਜੀ।
ਠੀਕ ਹੈ, ਓਕੇ।
ਹਾਂਜੀ।
ਸੋ 6 ਦੰਦ ਦਾ ਬਾਈ ਦੱਸਦਾ ਤੇ ਚਵਾਈ ਇਹਦੀ ਚੰਗੀ ਹੈ, ਹੱਡਾਂ ਪੈਰਾਂ ਦੀ ਸੋਹਣੀ ਹੈ।
ਬਰੀਕ ਬਹੁਤ ਆ ਜੀ।
ਦੱਸੋ ਮੱਝ ਇਹ।
ਬਾਕੀ ਨਸਲ ਕੁਆਲਿਟੀ ਬਹੁਤ ਆ ਜੀ।
ਬੱਚਾ ਕੱਟਾ ਮੇਰੇ ਖਿਆਲ ਚ।
ਕੱਟਾ ਜੀ ਮੈਂ।
ਸੋ ਮੇਲ ਕਾਫ ਨੂੰ ਇਹਨੇ ਜਨਮ ਦਿੱਤਾ, ਤਾਜੀ ਸੂਈ ਵੀ, ਦੂਜਾ ਸੂਆ ਝੋਟੀ, ਚੰਗੀ ਬਣਤਰ ਹੈ। ਇਹ ਮੱਝਾਂ ਦੀ ਨਿਸ਼ਾਨੀ ਰਹਿੰਦੀ ਹੈ, ਕਿਉਂਕਿ ਹੱਡ ਪੈਰ ਜਿਹੜੇ ਉਹ ਦੱਸਣਗੇ ਤੁਹਾਨੂੰ ਇੱਕ ਦੁੱਧ ਵਾਲੇ ਪਸ਼ੂ ਦੀ ਨਿਸ਼ਾਨੀ। ਭਾਈ ਲੈ ਆਈ ਵਾਪਸ। ਦੂਜਾ ਸੂਆ ਝੋਟੀ ਬਹੁਤ ਸੋਹਣੇ ਸਿੰਗ ਦੀ ਹੈ ਤੇ ਚੰਗੀ ਅਗਾੜੀ ਵੀ ਦਿੰਦੀ ਹੈ। ਬਾਕੀ ਪਿਛਾਂਹ ਹਵਾਨਾ ਇਹਦਾ ਤੇ। ਸੋ ਇਹ ਪਹਿਲੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ। ਦੱਸੋ, ਟਾਈਮ ਸ਼ਾਮ ਦਾ ਹੈ, ਮੇਰੇ ਖਿਆਲ ਚ 6 ਵੱਜਣ ਵਾਲੇ ਹੀ ਹੋਣਗੇ ਟਾਈਮ।
ਹਾਂਜੀ, ਚਵਾਈ ਹੋਣ ਵਾਲੀ ਹੈ ਜੀ।
ਠੀਕ ਹੈ, ਮਿਲਕਿੰਗ ਹੋਣ ਵਾਲੀ ਹੈ, ਟਾਈਮ ਪੂਰਾ ਚਵਾਈ ਦਾ ਹੋਇਆ ਪਿਆ। 2 ਨੰਬਰ ਤੇ ਜਿਹੜੀ ਝੋਟੀ ਆ ਸੰਦੀਪ ਭਾਈ, ਇਹ ਕਿੰਨਵਾਂ ਸੂਆ ਹੈ?
ਇਹ ਦੂਜਾ ਸੂਆ ਜੀ।
ਕਿੰਨਾ ਚਿਰ ਹੋ ਗਿਆ ਅੱਜ ਇਹਨੂੰ ਸੂਈ ਨੂੰ?
ਇਹ ਕੱਲ ਸੂਈ ਹੈ ਜੀ ਸ਼ਾਮੀ।
ਕੱਲ ਸ਼ਾਮ ਦੀ ਸੂਈ ਹੈ।
ਹਾਂ, ਜੇਰ ਚੂਰ ਮੁਕੰਮਲ ਆ ਤੇ ਇਹਦਾ ਕੱਢਿਆ 4 4.5 ਕਿਲੋ ਬੋਲਾ।
ਠੀਕ ਹੈ, ਬੱਚਾ ਇਹਨੇ ਕੀ ਦਿੱਤਾ ਭਲਾ?
ਬੱਚਾ ਕੱਟਾ ਜੀ।
ਤੋਰੀ ਬਾਈ ਇਹਨੂੰ ਵੀ। ਸੋ ਦੱਸੋ, ਇਹ ਵੀ ਦੂਜਾ ਸੂਆ, ਕੱਲ ਸ਼ਾਮ ਦੀ ਸੂਈ ਵੀ ਹੈ, ਬਣਤਰ ਇਹਦੀ ਵੀ ਚੰਗੀ ਹੈ।
ਬਹੁਤ ਚੰਗੀ ਹੈ, ਸਾਫ ਸੁਥਰੀ ਆ, ਚਵਾਈ ਚੂਈ ਬਹੁਤ ਚੰਗੀ ਹੈ ਇਹਦੀ ਵੀ। ਬਾਕੀ ਠੰਡੀ ਸੀਲ ਆ ਜੀ।
ਠੀਕ ਹੈ। ਸੋ ਦੋਸਤੋ, ਹਵਾਨਾ ਇਹਦਾ ਵੀ ਤੁਸੀਂ ਦੇਖਿਓ। ਰੇਟ ਸਾਰੇ ਪਸ਼ੂਆਂ ਦੇ ਫੋਨ ਦੇ ਉੱਤੇ ਹੀ ਰੱਖੇ।
ਜੀਵਨ ਉਹਦਾ ਬੱਚਾ ਚੱਕ ਕੇ ਲੈ ਜਾ ਨਾਲ,
ਉਹ ਦੇਖੋ, ਇਹਦਾ ਥਣ ਬਹੁਤ ਸੋਹਣਾ ਲੱਗਾ।
ਬੱਚੇ ਤੋਂ ਬਿਨਾਂ ਜਾਣਾ ਨਹੀਂ ਉਹਨੇ। ਖੜ ਜਾ ਇੱਕ।
ਸੋ ਦੋਸਤੋ, ਢਾਂਚਾ ਦੇਖਿਓ, ਬੱਚਾ ਇਹਦਾ ਨਾਲ ਬਾਹਰ ਨੂੰ ਕੱਢ ਲਿਆ। ਹਵਾਨਾ ਕਰਮ ਵਾਲੀ ਦਾ ਜਿੰਨਾ ਉੱਤੋਂ ਚੌੜਾ ਸ਼ੁਰੂ ਹੁੰਦਾ ਓਨਾ ਹੀ ਥੱਲੇ ਤੱਕ ਆਉਂਦਾ।
ਦੂਜਾ ਸੂਆ, ਸੋਹਣੀ ਝੋਟੀ, ਕੱਲ ਹੀ ਸੂਈ ਹੈ ਤਾਂ ਲੱਤਾਂ ਦੇ ਉੱਤੇ ਤੁਹਾਨੂੰ ਭਲੂਣ ਵੀ ਦਿਸਦੀ ਹੋਣੀ ਹੈ। ਸੋ ਤਾਜੀ ਸੂਈ ਵੀ, ਸੁਨੱਖੀ ਝੋਟੀ, ਬਣਤਰ ਦੇਖੋ ਇਹਦੀ, ਥਣ ਹਵਾਨਾ ਦੇਖੋ ਤੁਸੀਂ।
ਇੱਥੇ ਰੋਕ, ਇੱਥੇ ਰੋਕ ਲਾ, ਰੋਕ ਲਾ। ਬਾਕੀ ਠੰਡੀ ਸੀਲ ਆ ਜੀ,
ਠੀਕ ਹੈ, ਸੋ ਠੰਡੀ ਸੀਲ ਝੋਟੀ, ਸਿੰਗ ਦੇਖ ਸਕਦੇ ਹੋ ਦੱਸੋ ਤੁਸੀਂ ਇਹਦਾ,
ਚਵਾਈ ਚ ਵੀ ਬਹੁਤ ਚੰਗੀ ਹੈ।
ਚਵਾਈ ਚੰਗੀ ਹੈ ਦੱਸੋ। ਉਵੇਂ ਹੀ ਕਰਮ ਵਾਲੀ ਦੇ ਥੱਲੇ ਬਾਈ ਬੈਠ ਗਿਆ, ਦੇ ਦੇ ਧਾਰ ਬਾਈ ਨੂੰ। ਸੋ ਠੀਕ ਠੀਕ ਹੈ,
6 ਦੰਦ ਹੈ ਜੀ, ਬਾਕੀ ਠੰਡੀ ਬਹੁਤ ਹੈ ਜੀ, ਜਿਵੇਂ ਮਰਜ਼ੀ ਜਿੱਧਰ ਦੀ ਮਰਜ਼ੀ ਬਹਿ ਜਾਏ, ਐ ਨਹੀਂ ਗੱਲ ਲੱਤ ਛੱਡ ਕਰਨ ਵਾਲੀ ਹੈ ਨਹੀਂ ਕਰਮ ਵਾਲੀ।
ਸਹੀ, ਠੀਕ ਹੈ। ਸੰਦੀਪ ਬਾਈ ਮਾੜੀ ਪੂਛ ਪਣੀ ਬਾਈ, ਬੱਚਾ ਪਿੱਛੇ ਰੱਖੀ ਇਹਨੂੰ ਬਸ।
ਪਿੱਛੇ ਰੱਖ ਬੱਚਾ, ਪਿੱਛੇ ਮੂਹਰੇ ਰੱਖ।
ਸੋ ਹੁਣ ਹਵਾਨਾ ਦੇਖੋ ਇਹਦਾ,
ਆਹ ਦੇਖ ਲਓ ਜੀ,
ਜਿੱਧਰ ਦੀ ਮਰਜ਼ੀ ਬੈਠ ਜਾਓ। ਠੀਕ ਹੈ ਸੰਦੀਪ, ਓਕੇ, ਲੈ ਬਾਈ ਵਾਪਸ।
ਠੰਡੀ ਬਹੁਤ ਹੈ ਜੀ।
ਸੋ ਇਹ ਵੀ ਸੋਹਣੀ ਝੋਟੀ ਤੁਹਾਨੂੰ ਦਿਖਾ ਰਹੇ ਹਾਂ ਦੱਸੋ 2 ਨੰਬਰ ਦੇ ਉੱਤੇ। ਤੁਹਾਨੂੰ ਨਗ 5 ਦਿਖਾਉਣੇ ਆ, ਪਰ ਸਿਲੈਕਟਡ ਜਿਹੀ ਦਿਖਾ ਦੇਣੇ ਆ।
ਹੌਲੀ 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 ਹੌਲੀ।
ਸੋ ਢਾਂਚਾ ਤੁਸੀਂ ਇਹਦਾ ਦੇਖੋ, ਦੂਜਾ ਸੂਆ, ਤਾਜੀ ਸੂਈ ਵੀ ਝੋਟੀ, ਇਹ ਵੀ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਸੋ ਇਹ ਨਗ ਤੁਹਾਨੂੰ 5 ਦਿਖਾਊਂਗਾ। ਇਹ ਤੋਂ ਬਾਅਦ 'ਚ 3 ਨੰਬਰ ਤੇ ਵੀ ਇੱਕ ਬੜੀ ਸੋਹਣੀ ਮੱਝ ਬਾਈ ਕੋਲ ਇਸ ਟਾਈਮ ਜਿਹੜੀ ਵਿਕਰੀ ਵਾਸਤੇ ਮੌਜੂਦ ਹੈ। ਸੰਦੀਪ ਬਾਈ, 3 ਨੰਬਰ ਤੇ ਜਿਹੜੀ ਮੱਝ ਇਹ ਕਿੰਨਵਾਂ ਸੂਆ?
ਇਹ ਦੂਜਾ ਸੂਆ ਜੀ, 6 ਦੰਦ ਆ ਇਹ, ਤੇ ਇਸ ਟਾਈਮ ਇਹਦੇ ਹੇਠਾਂ ਹੁਣ ਸੂਈ ਨੂੰ ਅੱਜ 7ਵਾਂ ਦਿਨ ਆ ਜੀ।
ਠੀਕ ਹੈ, ਠੀਕ ਹੈ।
ਤੇ ਹੁਣ ਜਿਹੜਾ ਕੰਡੇ ਤੋਲ ਵਾਲਾ 13 ਕਿਲੋ ਦੁੱਧ ਆ ਜੀ, ਕੱਟਾ ਹੈ ਜੀ।
ਬੱਚਾ ਇਹਦੇ ਨਾਲ ਵੀ ਕੱਟਾ ਹੀ ਹੈ ਨਾ। ਠੀਕ ਹੈ, ਤੋਰੀ ਬਾਈ ਇਹਨੂੰ।
ਇਹਨੂੰ ਹੀ ਤੋਰ
ਦੋਸਤੋ ਇਹਦਾ ਵੀ ਬਹੁਤ ਸੋਹਣਾ ਸਿੰਗ ਤੇ ਹਵਾਨਾ ਕਰਮ ਵਾਲੀ ਦਾ ਦੇਖਿਓ, ਮੁੱਢ ਚੋਂ ਪਤਲੀ ਪੂਛ ਹੈ, ਥੱਲੇ ਤੱਕ ਬਿਲਕੁਲ ਬਰੀਕ ਪੂਛ ਹੀ ਆਊਗੀ। ਕੱਟਾ ਇਹਦਾ ਜੈਡ ਬਲੈਕ ਹੈ। ਦੇਖਦੇ ਹਾਂ ਜੇ ਬਿਨਾਂ ਬੱਚੇ ਤੋਂ ਇਸੇ ਤਰ੍ਹਾਂ ਤੁਰਦੀ ਰਹੀ ਤਾਂ ਐਵੇਂ ਦਿਖਾ ਦਿਆਂਗੇ, ਨਹੀਂ ਫਿਰ ਬੱਚਾ ਲਿਆਵਾਂਗੇ ਨਾਲ।
ਬੱਚਾ ਲੈ ਕੇ।
ਤਾਜੀ ਸੂਈ ਮੱਝ ਦੋਸਤੋ ਬੱਚੇ ਦੀ ਖਿੱਚ ਜ਼ਿਆਦਾ ਕਰਦੀ ਹੁੰਦੀ ਹੈ। ਹਵਾਨਾ ਇਹਦਾ ਵੀ ਤੁਸੀਂ ਦੇਖੋਗੇ ਚੰਗਾ ਦਿਸੂਗਾ ਤੁਹਾਨੂੰ। ਬਾਕੀ ਚਾਨਣ ਚ ਕੱਢਾਂਗੇ ਇੱਥੇ ਤੇ ਤੁਸੀਂ ਦੇਖਿਓ ਇਹਦੀ ਬਿਊਟੀ, ਬਹੁਤ ਸੋਹਣੀ ਝੋਟੀ, ਜ਼ਰੂਰ ਆ ਕੇ ਦੇਖੋ ਜਿਹਨੇ ਚੰਗੀ ਪੇਮੈਂਟ ਇਨਵੈਸਟ ਕਰਨੀ ਹੈ। ਇੱਕ ਬਿਊਟੀ ਵਾਲੀ ਵੀ ਤੇ ਦੁੱਧ ਵਾਲੀ ਝੋਟੀ ਤੁਹਾਨੂੰ ਦਿਖਾ ਰਹੇ ਆ, ਤਾਜੀ ਸੂਈ ਵੀ ਹੈ, 13 ਕਿਲੋ ਦੁੱਧ ਤੋਂ ਸ਼ੁਰੂਆਤ ਹੈ, ਜੈਡ ਬਲੈਕ ਕੱਟਾ ਇਹਦਾ। ਹੋਰ ਅੱਗੇ ਕਰ ਲਈ ਬਈ, ਉਹ ਗਲੀ ਚੀਜ਼ ਕਰ ਲਈ ਅੱਗੇ। ਤੋ ਇਹ ਵੀ ਝੋਟੀ ਦੇਖੋ ਤੁਸੀਂ, 3 ਨੰਬਰ ਤੇ ਦੱਸੋ ਇਹ ਤੁਹਾਨੂੰ ਦਿਖਾ ਰਹੇ ਹਾਂ। ਹਵਾਨੇ ਦੀ ਬਣਾਵਟ ਦੇਖ ਲਓ, ਥਣ ਇਹਦਾ ਵੀ ਚੰਗਾ ਦੱਸੋ, ਦੁੱਧ ਵਾਲਾ ਥਣ ਲੱਗਾ ਤੇ ਬਾਕੀ ਜੈਡ ਬਲੈਕ ਕੱਟਾ ਹੈ।
ਠੰਡੀ ਬਹੁਤ ਹੈ ਜੀ ਇਹ ਵੀ।
ਉਹ ਹਵਾਨਾ ਇਹਦਾ ਤੁਸੀਂ ਦੇਖੋ। ਸੋ ਫੇਰ ਇਹਦੇ ਸਿੰਗਾਂ ਦੀ ਬਣਾਵਟ ਦੇਖ ਲਿਓ ਤੁਸੀਂ, ਬਹੁਤ ਸੋਹਣਾ ਸਿੰਗ, ਓਨਾ ਹੀ ਸੋਹਣਾ ਇਹਦਾ ਥਣ ਤੇ ਹਵਾਨਾ ਦੱਸੋ। ਸੋ ਫੇਰ ਇਹਦਾ ਹਵਾਨਾ ਕਰਮ ਵਾਲੀ ਦਾ ਇੱਕ ਵਾਰ ਦੇਖੋ ਤੁਸੀਂ, ਇਦਾਂ ਦਾ ਰੁੱਖ ਦੋਸਤੋ ਹਵਾਨੇ ਦਾ। ਸੰਦੀਪ ਬਾਈ, ਇਦੋਂ ਅੱਗੇ ਜਿਹੜੀ ਝੋਟੀ ਗੱਭਣ ਖੜੀ ਹੈ, ਕਿੰਨਵਾਂ ਸੂਆ?
ਇਹ ਬਈ ਦੂਜਾ ਸੂਆ, 6 ਦੰਦ ਆ, ਗੱਭਣਾ।
ਦਿਨ ਦਿਨ ਕਿੰਨੇ ਲਊ?
ਇਹਦਾ ਬਈ ਹਫ਼ਤੇ ਦੇ ਉੱਤੇ ਦਿਨ ਪਏ ਆ ਇਹਦੇ।
ਠੀਕ ਹੈ, ਖੋਲੀ ਬਾਈ।
ਹਾਂਜੀ,
ਸੋ ਦੋਸਤੋ, ਹਜੇ ਹਫਤੇ ਤੋਂ ਉੱਤੇ ਲਊਗੀ। ਚੌੜਾਈ ਬਹੁਤ ਆ ਮੱਝ ਦੀ, ਤੁਸੀਂ ਹਵਾਨੇ ਦੀ ਸ਼ੇਪ ਵੀ ਇਹਦੀ ਦੇਖ ਲਓ। ਪਿਛਲੇ ਪੈਰ ਵਾਈਟ ਹੈ, ਨੀਲੀ ਰਾਵੀ ਵਾਲੀ ਮਾਰਕਿੰਗ ਹੈ, ਅੱਖਾਂ ਵੀ ਜਿਹੜੀਆਂ ਉਹ ਚਿੱਟੀਆਂ ਇਹਦੀਆਂ, ਮੱਥਾ ਬੱਲਾ, ਤੋਰ ਕੇ ਇਹ ਵੀ ਬਾਈ ਦਿਖਾ ਦੂਗਾ। ਸੋ ਇਸ ਝੋਟੀ ਨੂੰ ਵੀ ਦੇਖੋ ਤੁਸੀਂ, ਦੂਜਾ ਸੂਆ ਹੀ ਇਹਨੇ ਸੂਣਾ, ਵਜਨ ਫੁੱਲ ਆ ਦੋਸਤੋ।
ਹੌਲੀ
ਇਹਦੀ ਵੀ ਮੁੱਢ ਚੋਂ ਪੂਛ ਪਤਲੀ ਤੁਹਾਨੂੰ ਨਜ਼ਰ ਆਊ। ਥੋੜਾ ਤਿਲਕ ਜਾਂਦਾ ਪਸ਼ੂ ਕਈ ਵਾਰ, ਕਿਉਂਕਿ ਪੱਕੀ ਫਰਸ਼ ਅੱਜ ਕੱਲ੍ਹ ਲੱਗੀ ਹੁੰਦੀ ਹੈ। ਇਹਦੀ ਵੀ ਬਣਤਰ ਝੋਟੀ ਦੀ ਦੇਖਿਓ, ਤੁਹਾਨੂੰ ਪਸੰਦ ਆਊਗੀ। ਪੂਰੀ ਸੰਭੀ ਹੋਈ ਝੋਟੀ ਹੈ ਦੋਸਤੋ, ਮੁੱਢ ਚੋਂ ਹਵਾਨਾ ਦੇਖੋ ਕਰਮਾਂ ਵਾਲੀ ਦਾ। ਲਿਆ ਬਾਈ ਗੁਰਪ੍ਰੀਤ, ਘੁਮਾ ਲੈ।
ਬਣਨਾ ਬਹੁਤ ਆ ਜੀ ਹਜੇ, ਲੇਵਾ ਲੂਆ ਸਹਿਤ ਹੀ ਆਉਂਦਾ ਹਜੇ।
ਸਹੀ, ਅੱਖ ਵੀ ਬੜੀ ਸੋਹਣੀ, ਨੀਲੀ ਰਾਵੀ ਝੋਟੀ ਹੈ ਦੋਸਤੋ ਇਹ, ਮੁੱਛ ਵੀ ਥੱਲਿਓਂ ਬੱਗੀ। ਉਹ ਦੇਖੋ ਇਹਦਾ ਹਵਾਨਾ,
ਹੌਲੀ ਗੁਰਪ੍ਰੀਤ।
ਸੋਹਣੀ ਸੁਨੱਖੀ ਦੂਜਾ ਸੂਆ ਸੂੰਦੀ ਝੋਟੀ ਵਿਕਰੀ ਵਾਸਤੇ ਹੈ। ਦੇਖੋ ਇਹਦਾ ਢਾਂਚਾ। ਇੱਕ ਹੋਰ ਤੁਹਾਨੂੰ ਝੋਟੀ ਦਿਖਾਉਣੇ ਆ ਜਿਹੜੀ ਲਾਸਟ ਉੱਤੇ। ਸੰਦੀਪ ਬਾਈ, ਇਹ ਕਿੰਨਵਾਂ ਸੂਆ ਸੂੰਦੀ ਹੈ?
ਇਹ ਬਈ ਦੂਜਾ ਸੂਆ ਏ ਤੇ 6 ਦੰਦ ਆ ਇਹ ਵੀ।
ਠੀਕ ਹੈ। ਦਿਨ ਕਿੰਨੇ ਕੁ ਲੈ ਸਕਦੀ ਹੈ?
ਹਾਂਜੀ, ਦਿਨ ਇਹਦੇ ਮੰਨ ਕੇ ਚਲੋ 5-4 ਦਿਨ ਲੈ ਜੂਗੀ ਜੀ।
5-4 ਦਿਨ ਹਜੇ ਲੈ ਜੂਗੀ।
ਹਾਂਜੀ, ਤੇ
ਠੀਕ ਹੈ। ਸੋ ਦੇਖੋ, ਹਾਂ ਬਾਈ,
ਬਾਕੀ ਥਣ ਤੇ ਚਵਾਈ ਚ ਵੀ ਬਹੁਤ ਹੀ ਜ਼ਿਆਦਾ ਚੰਗੀ ਹੈ, ਗਾਈਆਂ ਵਰਗਾ ਚੋਣਾ।
ਠੀਕ ਹੈ, ਤੋਰੀ ਬਾਈ ਇਹਨੂੰ ਵੀ।
ਹਾਂਜੀ,
ਸੋ ਚਵਾਈ ਇਹਦੀ ਵੀ ਚੰਗੀ ਨਿਕਲੂ, ਪੂਰਾ ਕੱਦ ਹੈ, ਪੂਰੀ ਵੇਲ ਹੈ। ਹਵਾਨਾ ਹੁਣ ਤੁਸੀਂ ਗੱਭਣ ਦਾ ਦੇਖ ਰਹੇ ਹੋ, ਚੰਗਾ ਜੋਸ਼ ਹਵਾਨੇ 'ਚ ਦਿਸਦਾ। ਸਿੰਗ ਇਹਦੇ ਵੀ ਸੋਹਣੇ ਆ।
ਹੌਲੀ।
ਥਣ ਇੱਕੋ ਜਿਹਾ ਦੱਸੋ, ਅਗਲਾ ਤੇ ਪਿਛਲਾ ਥਣ ਬਿਲਕੁਲ ਬਰਾਬਰ ਦਾ, ਕੱਦ ਕਾਠ ਪੂਰਾ ਫੁੱਲ ਆ। ਹਵਾਨੇ ਦੀ ਫਿਟਿੰਗ ਦੇਖੋ ਤੁਸੀਂ। ਦੂਜਾ ਸੂਆ ਝੋਟੀ, ਇਹ ਸਾਰੀਆਂ ਹੀ ਦੂਜੇ ਸੂਏ ਦੀਆਂ ਸੀਗੀਆਂ ਤੇ ਸਾਰੀਆਂ ਹੀ ਆ ਕੇ ਤੁਸੀਂ ਵੈਸੇ ਦੇਖ ਲੈਣੀਆਂ ਬਾਈ ਦੇ ਦੱਸਣ ਮੁਤਾਬਕ ਦੰਦਾਂ 'ਚ ਹੀ ਹੈ। ਖੈਰ ਝੋਟੀਆਂ ਦੇ ਮੂੰਹ ਮੁਹਾਂਦਰੇ ਤੋਂ, ਇਹਨਾਂ ਦੇ ਢਾਂਚੇ ਤੋਂ ਵੀ ਜੱਜਮੈਂਟ ਹੁੰਦੀ ਹੈ ਵੀ ਇਹ ਲਵੀ ਜੀ ਉਮਰ ਦੀਆਂ ਝੋਟੀਆਂ ਤੁਹਾਨੂੰ ਦਿਖਾ ਰਹੇ ਆ। ਸੋ ਇਹ ਝੋਟੀ ਵੀ ਬੜੀ ਸੁਨੱਖੀ ਹੈ। ਲਿਆ ਬਾਈ, ਚੰਗੇ ਕੱਦ ਕਾਠ ਦੀ ਵੱਡੀ ਝੋਟੀ ਹੈ। ਸਿੰਗ ਇਹਦੇ ਦੋਨੇ ਤੁਸੀਂ ਹੁਣ ਦੋਨਾਂ ਸਾਈਡ ਤੋਂ ਦੇਖ ਲਏ ਆ। ਥਣ ਅਗਲੇ ਵੀ ਸੋਹਣੇ ਆ ਦੋਸਤੋ, ਤੇ ਪਿੱਛੋਂ ਵੀ ਤੁਸੀਂ ਹਵਾਨਾ ਦੇਖੋ ਕਰਮਾਂ ਵਾਲੀ ਦਾ। ਹਜੇ 5-4 ਦਿਨ ਇਹਨੇ ਲੈਣੇ ਆ ਸੂਣ ਚ। ਥੋੜਾ ਉਪਰਾ ਬਣਾਉਂਦੀ ਲੱਗਦੀ ਹੈ ਜਗ੍ਹਾ ਦਾ, ਬਾਕੀ ਪਸ਼ੂ ਦਾ ਜੀ ਆਪਦੇ ਘਰੇ ਲੱਗਾ ਹੋਇਆ ਹੁੰਦਾ ਜਗ੍ਹਾ ਬਦਲਦੀ।
ਇਹ ਰਾਤ ਹੀ ਆਈਆਂ ਜੀ, ਹਜੇ ਲੇਵਾ ਚੱਕ ਗਈ, ਲੇਵਾ ਬਹੁਤ ਸੀਗਾ ਜੀ ਇਹਦਾ।
ਅੱਛਾ ਠੀਕ ਹੈ, ਉਹ ਹੁਣ ਵੀ ਲੇਵਾ ਕੋਈ ਕਮੀ ਨਹੀਂ ਹੈ, ਚੰਗੇ ਹਵਾਨੇ ਦੀ ਹੈ। ਸੋ ਇਹ ਝੋਟੀਆਂ ਦੋਸਤੋ ਅੱਜ 5 ਬਾਈ ਕੋਲ ਵਿਕਰੀ ਵਾਲੀਆਂ ਸੀ।
ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਵੀਰੇ।
ਮੇਰਾ ਗੁਰਪਾਲ ਸਿੰਘ ਸੰਧੂ।
ਗੁਰਪਾਲ ਬਾਈ, ਕਿਹੜਾ ਪਿੰਡ ਆਪਣਾ ਤੇ ਕਿਹੜੀ ਸਟੇਟ ਹੈ?
ਭਾਜੀ, ਅਸੀਂ ਉੱਤਰਾਖੰਡ ਤੋਂ ਆ, ਹਲਦਵਾਨੀ।
ਠੀਕ ਹੈ, ਉੱਤਰਾਖੰਡ ਤੋਂ ਇੱਥੇ ਆਏ ਹੋ?
ਤੇ ਹਾਂਜੀ।
ਪਹਿਲਾਂ ਵੀ ਇਹਨਾਂ ਕੋਲ ਆਉਂਦੇ ਹੋ ਬਾਈ ਤੁਸੀਂ ਪਸ਼ੂ ਖਰੀਦ?
ਬਿਲਕੁਲ ਜੀ, ਸਾਨੂੰ 9 ਤੋਂ 10 ਸਾਲ ਹੋ ਗਏ ਇਹਨਾਂ ਨਾਲ ਕੰਮ ਕਰਦੇ ਹੋਏ।
ਅੱਛਾ।
ਹਾਂ, ਔਰ ਬਹੁਤ ਹੀ ਵਧੀਆ ਰਿਸਪੌਂਸ ਮਿਲਿਆ ਇਹਨਾਂ ਵੱਲੋਂ ਸਾਨੂੰ।
ਅੱਛਾ, ਹੁਣ ਵੀ ਫਿਰ ਪਸ਼ੂਆਂ ਦੀ ਖਰੀਦਦਾਰੀ ਚੱਲ ਰਹੀ ਹੈ ਇੱਥੋਂ?
ਹਾਂਜੀ ਹਾਂਜੀ।
ਗਾਵਾਂ ਮੱਝਾਂ ਦੋਨੇ ਤਰ੍ਹਾਂ ਦੇ ਪਸ਼ੂ ਲੈ ਕੇ ਜਾਂਦੇ?
ਦੋਨੋਂ ਦੋਨੋਂ ਇਹਨਾਂ ਤੋਂ ਲਏ ਅਸੀਂ।
ਠੀਕ ਹੈ।
ਹਾਂਜੀ।
ਅੱਛਾ, ਉੱਥੇ ਡੇਅਰੀ ਫਾਰਮ ਹੈ ਜਾਂ ਸੇਲ ਪਰਚੇਜ ਦਾ ਕੰਮ ਕਰਦੇ ਹੋ ਉੱਥੇ?
ਨਹੀਂ, ਡੇਅਰੀ ਫਾਰਮ ਹੈ ਆਪਣਾ।
ਡੇਅਰੀ ਫਾਰਮ ਹੈ।
ਜੀ ਬਿਲਕੁਲ।
ਅੱਜ ਵੀ ਪੰਜ ਮੱਝਾਂ ਦੇਖ ਰਹੇ ਹੋ, ਜਿਵੇਂ ਹੁਣ ਮੈਂ ਵੀਡੀਓ ਬਣਾਈ ਹੈ, ਤੁਸੀਂ ਵੀ ਕੋਲ ਬੈਠੇ ਸੀ, ਲਗਭਗ ਜਿਵੇਂ ਮੈਂ ਬੋਲਿਆ ਪਸ਼ੂ ਉਸ ਤਰ੍ਹਾਂ ਦੇ ਨਜ਼ਰ ਆ ਰਹੇ ਆ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਜੀ ਬਿਲਕੁਲ, ਜਿੱਦਾਂ ਦਾ ਇਹ ਸਾਨੂੰ ਦੱਸਦੇ ਨੇ ਫੋਨ ਤੇ, ਪਸ਼ੂ ਉਹ ਤੋਂ ਵੀ ਜ਼ਿਆਦਾ ਸੰਤੁਸ਼ਟ ਹੁੰਦੇ ਆ, ਉਹ ਤੋਂ ਵੀ ਜ਼ਿਆਦਾ ਵਧੀਆ ਨਿਕਲਦਾ ਹੈ।
ਬਾਈ ਦੱਸ ਰਿਹਾ ਸੀਗਾ ਵੀ ਤੁਸੀਂ ਕਦੇ ਕਦੇ ਹੀ ਆਉਣੇ ਹੋ, ਮਤਲਬ ਫੋਨ ਤੇ ਹੀ ਮੰਗਾਉਣੇ ਹੋ ਜ਼ਿਆਦਾ ਪਸ਼ੂ?
ਹਾਂਜੀ, ਜ਼ਿਆਦਾਤਰ ਸਾਡਾ ਫੋਨ ਤੇ ਹੀ ਕੰਮ ਹੁੰਦਾ ਹੈ। ਬਾਕੀ ਇਹ ਕਿ ਕਦੀ ਕਦੀ ਮਨ ਕੀਤਾ, ਹੁਣ ਫ੍ਰੀ ਸੀ ਤਾਂ ਅਸੀਂ ਗੇੜਾ ਮਾਰਨ ਆ ਗਏ ਇੱਧਰ।
ਅੱਛਾ, ਠੀਕ ਹੈ,
ਇਸੇ ਬਹਾਨੇ ਮੁਲਾਕਾਤ ਹੋ ਜਾਂਦੀ ਹੈ ਭਰਾਵਾਂ ਨਾਲ, ਘਰ ਵਰਗਾ ਸੰਬੰਧ ਆ।
ਸਹੀ ਹੈ,
ਔਰ ਕੰਮ ਇਹਨਾਂ ਦਾ ਬਹੁਤ ਵਧੀਆ, ਬਹੁਤ ਸਹੀ ਸੰਤੁਸ਼ਟ ਹੈ ਇਹਨਾਂ ਦੇ ਕੰਮ ਤੋਂ ਬਹੁਤ।
ਸਹੀ ਹੈ। ਸੋ ਦੋਸਤੋ, ਇਹ ਜੈਨੂਅਨ ਗੱਲਾਂ ਬਾਈ ਹੋਰਾਂ ਨੂੰ ਹੋ ਸਕਦਾ ਮਤਲਬ ਅਸੀਂ ਵੀਡੀਓ ਵੈਸੇ ਹੀ ਬਣਾਉਣੇ ਹੁੰਦੇ ਆ, ਕਿਉਂਕਿ ਜਿੱਦਣ ਵੀ ਵੀਡੀਓ ਬਣਾਉਣ ਆਈਏ ਤਾਂ ਇਹਨਾਂ ਕੋਲ ਕਸਟਮਰ ਵੀਰ ਤਾਂ ਆਏ ਹੁੰਦੇ ਆ, ਪਰ ਅੱਜ ਇਹ ਬਾਈ ਹੋਰੀ ਉੱਤਰਾਖੰਡ ਤੋਂ ਆਏ ਸੀ, ਸੋਚਿਆ ਇਹਨਾਂ ਨਾਲ ਦੋ ਚਾਰ ਗੱਲਾਂ ਬਾਤਾਂ ਕਰਦੇ ਆ। ਮੱਝਾਂ ਬਹੁਤ ਸੋਹਣੀਆਂ ਤੁਹਾਨੂੰ ਦਿਖਾਈਆਂ, ਤਸੱਲੀ ਫਿਰ ਵੀ ਤੁਸੀਂ ਆ ਕੇ ਕਰਿਓ। ਧੰਨਵਾਦ ਵੀਡੀਓ ਦੇਖਣ ਲਈ।